ਅੱਜ ਸਾਡੇ ਪੰਜਾਬ ਦੀ ਪੂਰੀ ਐਗਜ਼ੈਕਟਿਵ ਜਿਹੜੀ ਹੈ, ਉਹਨਾਂ ਨੇ ਇੱਕ ਇੱਥੇ ਮੀਟਿੰਗ ਕੀਤੀ ਔਰ ਆਮ ਜਨਤਾ ਨੂੰ ਔਰ ਖਪਤਕਾਰਾਂ ਨੂੰ, ਪੰਜਾਬ ਦੇ ਜਿਹੜੇ ਤੇਲ ਦੇ ਖਪਤਕਾਰ ਨੇ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਦੇਣ ਵਾਸਤੇ ਮੀਡੀਆ ਦੇ ਰਾਹੀਂ ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਨੂੰ ਆਰਗੇਨਾਈਜ਼ ਕੀਤਾ। ਬੇਸਿਕਲੀ ਹਿੰਦੁਸਤਾਨ ਦੇ ਵਿੱਚ ਇੱਕ ਮੈਂਡੇਟ ਗਵਰਨਮੈਂਟ ਆਫ ਇੰਡੀਆ ਨੇ ਦਿੱਤਾ ਹੈ ਵੀ ਜਿਹਦੇ 'ਚ ਪੈਟਰੋਲ ਜਿਹੜਾ ਖਾਸ ਤੌਰ ਤੇ ਉਹਦੇ ਵਿੱਚ 20% ਇਥਨੋਲ ਦੀ ਬਲੈਂਡਿੰਗ ਹੋਣੀ ਹੈ। ਇਥਨੋਲ ਮਿਕਸ ਹੋ ਕੇ ਪੈਟਰੋਲ ਜਿਹੜਾ ਆ, ਉਹ ਆਮ ਜਨਤਾ ਨੂੰ ਡਿਲੀਵਰ ਕੀਤਾ ਜਾਏਗਾ ਔਰ ਉਸ ਬਲੈਂਡਿੰਗ ਤੋਂ ਬਾਅਦ ਜਿਹੜੀ ਪੈਟਰੋਲ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਸਾਰੀਆਂ ਗੱਡੀਆਂ ਦੀ, ਉਹ ਜਿਹੜੇ ਆਮ ਪੈਟਰੋਲ ਹੈ, ਪਹਿਲਾਂ ਵੱਖਰੇ ਵੱਖਰੇ ਆਉਂਦੇ ਸੀ, ਹੁਣ ਆਮ ਪੈਟਰੋਲ ਜਿਹੜਾ ਹੈ ਉਹਦੇ ਵਿੱਚ ਪਹਿਲਾਂ 10% ਹੁੰਦੀ ਸੀ ਇਥਨੋਲ ਦੀ ਬਲੈਂਡਿੰਗ, ਫਿਰ ਉਹ 12% ਹੋਈ, ਫਿਰ 15% ਹੋਈ ਹੈ। ਹੁਣ ਪਹਿਲੀ ਤਰੀਕ ਤੋਂ ਇਹ 20% ਦੀ ਬਲੈਂਡਿੰਗ ਜਿਹੜੀ ਹੈ, ਇਹ ਗਵਰਨਮੈਂਟ ਆਫ ਇੰਡੀਆ ਦੇ ਮੈਂਡੇਟ ਤੇ ਆਇਲ ਕੰਪਨੀਜ਼ ਨੇ ਸ਼ੁਰੂ ਕਰ ਦਿੱਤੀ ਹੈ। ਸੋ ਅਸੀਂ ਆਮ ਜਨਤਾ ਨੂੰ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜੀਆਂ ਤੁਹਾਡੀਆਂ ਗੱਡੀਆਂ ਨੇ, ਤੇਲ ਦੀ ਆਪਣਾ ਟੈਂਕਰ, ਜਿਹੜੇ ਤੁਹਾਡੇ ਵਹੀਕਲ ਨੇ, ਉਹਦੇ ਵਿੱਚ ਭਾਵੇਂ ਉਹ ਟੂ ਵੀਲਰ ਹੈ, ਭਾਵੇਂ ਉਹ ਕਾਰ ਹੈ, ਉਹਦੇ ਵਿੱਚ ਇੱਕ ਚੀਜ਼ ਨੂੰ ਇਨਸ਼ੋਰ ਜ਼ਰੂਰ ਕਰਿਓ ਵੀ ਆਪਣੇ ਗੱਡੀਆਂ ਦੇ ਵਿੱਚ ਜਿਹੜੀ ਤੇਲ ਦੀ ਟੈਂਕੀਆਂ ਹੁੰਦੀਆਂ, ਉਹਨਾਂ ਦੇ ਵਿੱਚ ਕਿਸੇ ਵੀ ਸ਼ੇਪ ਦੇ ਵਿੱਚ ਪਾਣੀ ਦਾ ਕੰਟੈਂਟ ਜਾਂ ਮੋਇਸਚਰ ਕੰਟੈਂਟ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਇਥਨੋਲ ਹੈ, ਇਹ ਪਾਣੀ ਦੇ ਸੰਪਰਕ 'ਚ ਆਉਂਦਿਆਂ ਹੀ ਇਮੀਡੀਏਟਲੀ ਇਹ ਜਿਹੜਾ ਆ ਫੇਜ਼ ਆਊਟ ਹੋ ਜਾਂਦਾ ਔਰ ਇਹਦਾ ਜਿਹੜਾ ਸੈਪਰੇਸ਼ਨ ਹੋ ਜਾਂਦਾ ਪੈਟਰੋਲ ਤੋਂ, ਕਿਉਂਕਿ ਇਹ ਦੋਨੋਂ ਡਿਫਰੈਂਟ ਪ੍ਰੋਡਕਟਸ ਨੇ। ਬਲੈਂਡਿੰਗ ਦੇ ਦੌਰਾਨ ਇਕੱਠੇ ਹੁੰਦੇ ਆ, ਲੇਕਿਨ ਪਾਣੀ ਦੀ ਮੌਜੂਦਗੀ ਦੇ ਕਾਰਨ ਇਹਨਾਂ ਦੀ ਆਪਸ 'ਚ ਸੈਪਰੇਸ਼ਨ ਹੋ ਜਾਂਦਾ, ਜਿਹਦੇ ਕਰਕੇ ਕਈ ਵਾਰੀ ਇਹ ਪਹਿਲਾਂ ਵੀ ਦੇਖਿਆ ਗਿਆ ਸੀਗਾ, ਜਦੋਂ ਇਥਨੋਲ ਦੀ ਬਲੈਂਡਿੰਗ ਸ਼ੁਰੂ ਹੋਈ ਸੀ, ਉਸ ਟਾਈਮ ਦੇ ਵਿੱਚ ਇਹ ਬਹੁਤ ਸਾਰੇ ਏਰੀਆ ਦੇ ਵਿੱਚ ਇਹ ਆਏ ਸੀਗੀ ਪ੍ਰੋਬਲਮ ਕਿ ਜਿਹੜਾ ਪੈਟਰੋਲ ਹੈ ਉਹਦੇ ਤੁਹਾਡੇ ਟੈਂਕਰ ਦੇ, ਤੁਹਾਡੀ ਟੈਂਕ ਦੇ ਵਿੱਚ, ਫਿਊਲ ਟੈਂਕ ਦੇ ਵਿੱਚ ਪਾਣੀ ਦੀ ਅਵੇਲੇਬਿਲਟੀ ਹੋਣ ਦੇ ਕਾਰਨ ਜਿਹੜਾ ਪੈਟਰੋਲ ਹੈ ਉਹ ਪਾਣੀ ਬਣ ਜਾਂਦਾ ਜਾਂ ਉਹਦੇ ਵਿੱਚ ਗਾਰ ਆ ਜਾਂਦੀ ਹੈ। ਉਹ ਬੇਸਿਕਲੀ ਇੱਕ ਇਥਨੋਲ ਦਾ ਪ੍ਰੋਡਕਟ ਜਿਹੜਾ ਇਹਦੇ ਵਿੱਚ ਮਿਕਸ ਕੀਤਾ ਜਾਂਦਾ ਹੈ ਗਵਰਨਮੈਂਟ ਵੱਲੋਂ, ਉਸ ਦੇ ਕਾਰਨ ਹੁੰਦਾ। ਸੋ ਮੈਂ ਆਪ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਨਾਲ ਆਮ ਖਪਤਕਾਰ ਨੂੰ ਔਰ ਖਾਸ ਤੌਰ ਤੇ ਜਿਹੜੇ ਵਰਕਸ਼ਾਪ ਓਨਰਸ ਨੇ, ਜਿੱਥੇ ਗੱਡੀਆਂ ਦੀ ਸਰਵਿਸ ਹੁੰਦੀ ਹੈ, ਰਿਪੇਅਰ ਹੁੰਦੀ ਹੈ, ਵੀ ਜਦੋਂ ਵੀ ਕੋਈ ਸਰਵਿਸ ਔਰ ਰਿਪੇਅਰ ਹੁੰਦੀ ਹੈ ਤੇ ਖਾਸ ਤੌਰ ਤੇ ਫਿਊਲ ਟੈਂਕ ਨੂੰ ਵੀ ਕਲੀਨਿੰਗ ਜਿਹੜੀ ਹੈ ਉਹਨੂੰ ਇੰਪੋਰਟੈਂਸ ਦਿੱਤੀ ਜਾਵੇ, ਤਾਂ ਕਿ ਜਿਹੜਾ ਫਿਊਲ ਟੈਂਕ ਹੈ ਤੁਹਾਡਾ, ਜਿਹਦਾ ਫਿਊਲ ਦਾ ਟੈਂਕ ਹੈ, ਭਾਵੇਂ ਟੂ ਵੀਲਰ ਦਾ ਹੈ, ਭਾਵੇਂ ਇੱਕ ਵੱਡੀ ਕਾਰ ਦਾ ਹੈ ਜਾਂ ਕਿਸੇ ਦਾ ਵੀ ਹੈ, ਜਿਹਦੇ 'ਚ ਪੈਟਰੋਲ ਪੈਂਦਾ, ਖਾਸ ਤੌਰ ਤੇ ਉਹਦੀ ਕਲੀਨਿੰਗ ਜ਼ਰੂਰ ਕੀਤੀ ਜਾਵੇ, ਤਾਂ ਕਿ ਜੇ ਜਿਹੜੀ ਪ੍ਰੋਬਲਮ ਹੈਗੀ ਹੈ ਪਾਣੀ ਦੀ ਟੈਂਕ ਦੇ ਵਿੱਚ ਅਵੇਲੇਬਿਲਟੀ ਹੋਣ ਦੇ ਕਾਰਨ ਗਾਰ ਬਣਨ ਦੀ ਜਾਂ ਪਾਣੀ ਤੁਹਾਡਾ ਜਿਹੜਾ ਫਿਊਲ ਸੈਪਰੇਸ਼ਨ ਹੋਣ ਦੀ, ਉਹ ਪ੍ਰੋਬਲਮ ਨਾ ਫੇਸ ਕਰਨੀ ਪਵੇ ਗਾਹਕ ਨੂੰ ਵੀ ਔਰ ਸਾਨੂੰ ਵੀ ਇਹ ਪ੍ਰੋਬਲਮ ਨਾ ਆਵੇ, ਕਿਉਂਕਿ ਕਈ ਜਗ੍ਹਾ ਐਸੀ ਵੀ ਮਿੱਥਿਆ ਬਣ ਜਾਂਦੀ ਹੈ ਜੀ ਵੀ ਪੰਪ ਵਾਲਾ ਪਾਣੀ ਮਿਲਾਉਂਦਾ। ਅਸੀਂ ਤੇਲ ਦੇ ਵਿੱਚ ਪਾਣੀ ਨਹੀਂ ਮਿਲਾਉਂਦੇ, ਨਾ ਹੀ ਸਾਨੂੰ ਲੋੜ ਹੈ, ਕਿਉਂਕਿ ਸਾਨੂੰ ਵੀ ਪਤਾ ਹੈ ਵੀ ਪੈਟਰੋਲ ਦੇ ਵਿੱਚ ਅਗਰ ਅੱਜ ਪਾਣੀ ਮਿਲਾਵਾਂਗੇ ਤਾਂ ਉਹ ਸਾਰੇ ਦਾ ਸਾਰਾ ਪੈਟਰੋਲ ਜਿਹੜਾ ਸਾਡਾ ਬਰਬਾਦ ਹੋ ਜਾਏਗਾ। ਸੋ ਸਾਡਾ ਕੋਈ ਵੀ ਡੀਲਰ ਸਾਥੀ ਪਾਣੀ ਨਹੀਂ ਤੇਲ ਦੇ ਵਿੱਚ ਮਿਲਾਉਂਦਾ। ਸਿਰਫ ਔਰ ਸਿਰਫ ਅਸੀਂ ਜਨਤਾ ਨੂੰ ਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਪ ਦੀਆਂ ਗੱਡੀਆਂ ਦੇ ਜਿਹੜੇ ਟੈਂਕ ਨੇ ਉਹਨਾਂ ਨੂੰ ਸਫਾਈ ਜ਼ਰੂਰ ਕਰਾਓ ਔਰ ਰੈਗੂਲਰ ਬੇਸਿਸ ਤੇ ਕਰਾਓ। ਜਦੋਂ ਤੁਸੀਂ ਸਰਵਿਸ ਕਰਾਉਂਦੇ ਹੋ 6 ਮਹੀਨੇ, ਸਾਲ ਬਾਅਦ, ਤੇ ਆਪਣੇ ਫਿਊਲ ਟੈਂਕ ਦੀ ਕਲੀਨਿੰਗ ਵੀ ਜ਼ਰੂਰ ਕਰਾਇਆ ਕਰੋ, ਤਾਂ ਕਿ ਜਿਹੜਾ ਪਾਣੀ ਦਾ ਕੰਟੈਂਟ ਹੈ ਉਹ ਤੁਹਾਡੇ ਫਿਊਲ ਟੈਂਕ ਦੇ ਵਿੱਚ ਨਾ ਅਵੇਲੇਬਲ ਹੋਵੇ।
ਜਿਸ ਤਰ੍ਹਾਂ ਹੁਣ ਸਰਦੀ ਦਾ ਮੌਸਮ ਹੈ, ਲੱਗਦਾ ਕਿ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਜਲਦੀ ਸੁੱਕਦਾ ਨਹੀਂ ਹੈਗਾ?
ਮੈਂ ਇਹਦੇ 'ਚ ਦੇਣਾ, ਇਹ ਟੈਕਨੀਕਲੀ ਜਿਹੜਾ ਇਹਦੇ 'ਚ ਨਾ ਐਨਹਾਈਡਰਸ ਐਥਨੋਲ ਜਿਹੜੀ ਮਿਕਸ ਹੁੰਦੀ ਹੈਗੀ ਹੈ, ਰਾਈਟ? ਇਹਦੇ ਵਿੱਚ ਇੱਕ there is a possibility ਕਿ ਉਹ ਜਿਵੇਂ ਹੀ ਉਹਦੇ ਨਾਲ ਐਥਨੋਲ ਨਾਲ, ਜਿਵੇਂ ਮੌਂਟੀ ਜੀ ਨੇ ਦੱਸਿਆ, ਜਿਵੇਂ ਹੀ ਉਹ ਮਿਕਸ ਕਰੇਗਾ, ਉੱਦਾਂ ਹੀ ਉਹਨੇ ਉਹਦਾ ਸੈਪਰੇਸ਼ਨ ਹੋ ਜਾਣਾ, ਉਹਨੇ ਪੈਟਰੋਲ ਨੂੰ ਛੱਡ ਕੇ ਪਾਣੀ ਦੇ ਨਾਲ ਮਿਲ ਜਾਣਾ। ਸੋ ਦਿੱਕਤ ਆ ਸਕਦੀ ਹੈ, ਪਰ ਜੇ ਤੁਹਾਡੀ ਬਿਲਕੁਲ ਟੈਂਕ ਕਲੀਅਰ ਨੇ, ਤੁਸੀਂ ਆਪਣੇ ਸਰਵਿਸ ਜਿਹੜੇ ਸੈਂਟਰ ਹੈ ਉਹਦੇ 'ਚ ਧਿਆਨ ਦਿੱਤਾ ਜਾਂਦਾ ਕਿ ਜਦ ਤੁਸੀਂ ਵਾਸ਼ ਕਰਦੇ ਹੋ ਤਾਂ ਉਹਦੇ 'ਚ ਪ੍ਰੈਸ਼ਰ ਵਾਸ਼ਿੰਗ ਉਹਦੇ ਟੈਂਕ ਦੇ ਉੱਤੇ, ਖਾਸ ਕਰ ਮੋਟਰਸਾਈਕਲ ਵਿੱਚ ਦਿੱਕਤ ਆਉਂਦੀ ਹੈ ਕਿ ਤੁਸੀਂ ਜਦ ਪ੍ਰੈਸ਼ਰ ਵਾਸ਼ ਕਰਦੇ ਹੋ ਤਾਂ ਉਹਦੇ ਕੈਪ 'ਚੋਂ ਅੰਦਰੋਂ ਪਾਣੀ ਚਲੇ ਜਾਂਦਾ, ਉਹੀ ਸਿਰਫ ਦਿੱਕਤ ਬਣ ਸਕਦੀ ਹੈ। ਬਾਕੀ ਜਦ ਭਾਰਤ ਸਰਕਾਰ ਨੇ ਇਸ ਚੀਜ਼ ਨੂੰ ਜਦ ਲਾਗੂ ਕੀਤਾ ਹੈਗਾ ਤਾਂ ਪਹਿਲਾਂ ਰਿਸਰਚ ਕੀਤੀ ਹੈ ਇਹਦੇ ਉੱਤੇ ਕਿ ਕਿੰਨਾ ਲਿਆ ਸਕਦਾ। ਹਾਂ, ਇਹ ਜ਼ਰੂਰ ਹੈਗਾ ਕਿ ਕਈ ਗੱਡੀਆਂ ਨੂੰ ਉਹਨਾਂ ਨੇ EB20 ਕੰਪਲਾਇੰਟ ਕਰਤਾ। ਅੱਜ ਦੀ ਨਵੀਂ ਗੱਡੀਆਂ ਜੇ ਤੁਸੀਂ ਦੇਖੋਗੇ, ਢੱਕਣ ਤੇ ਖੋਲ੍ਹੋਗੇ ਤਾਂ ਉੱਤੇ ਲਿਖਿਆ ਹੋਇਆ ਐਥਨੋਲ 20 ਕੰਪਲਾਇੰਟ, EB20 ਕੰਪਲਾਇੰਟ ਹੁੰਦੀਆਂ ਨੇ। ਲੇਕਿਨ ਇਹਦਾ ਇਹ ਮਤਲਬ ਨਹੀਂ ਹੈ ਕਿ ਪੁਰਾਣੀ ਗੱਡੀਆਂ ਉਹਦੇ ਤੇ ਨਹੀਂ ਚੱਲਦੀਆਂ। ਇਹ ਰਿਸਰਚ ਕਰਕੇ ਹੀ ਕੰਪਨੀਆਂ ਨੇ ਤੇ ਸਰਕਾਰ ਨੇ ਚਲਾਇਆ ਹੋਵੇਗਾ। ਇਹ ਸਾਨੂੰ ਉਮੀਦ ਹੈ ਕਿ ਘੱਟ ਹੀ ਦਿੱਕਤ ਆਏਗੀ, ਪਰ ਅਸੀਂ ਫੇਰ ਵੀ ਆਗਾਹ ਕਰ ਰਹੇ ਹਾਂ ਕਿ ਅੱਗੇ ਮੋਇਸਚਰ ਕੰਟੈਂਟ ਸਰਦੀਆਂ ਵਿੱਚ ਆਉਣ ਦੀ ਪੋਸੀਬਿਲਿਟੀ ਹੁੰਦੀ ਹੈਗੀ ਹੈ ਉਸ ਦੇ ਨਾਲ ਜਾਂ ਕੰਡੈਂਸ ਹੋ ਕੇ, ਤਾਂ ਜਿੰਨੇ ਵੀ ਆਪਣੇ ਕੰਜ਼ਿਊਮਰਸ ਨੇ, ਪਲੀਜ਼ ਇਹ ਧਿਆਨ ਰੱਖਣ ਕਿ ਗੱਡੀ 'ਚ ਇੱਕ ਵੀ ਬੂੰਦ ਦਾ ਪਾਣੀ ਨਾ ਆਵੇ। ਵਰਕਸ਼ਾਪਾਂ ਨੂੰ ਫੇਰ ਸਪੈਸ਼ਲ ਅਪੀਲ ਕਰ ਰਹੇ ਹਾਂ ਅਸੀਂ ਕਿ ਵਰਕਸ਼ਾਪ ਜਦ ਕਰਦੇ ਆ ਤਾਂ ਇਹ ਸਰਵਿਸ ਕਰਦੇ ਸਮੇਂ ਬਿਲਕੁਲ ਧਿਆਨ।
ਮਤਲਬ ਸਿੱਧਾ ਸਿੱਧਾ ਕਹਿ ਦਈਏ ਕਿ ਪਾਣੀ ਤੇ ਪੈਟਰੋਲ ਅਲੱਗ ਹੋ ਜਾਂਦਾ ਜੇਕਰ ਪਾਣੀ ਲੱਗ ਜਾਵੇ ਤਾਂ।
ਐਥਨੋਲ ਅਲੱਗ ਹੋ ਜਾਂਦਾ ਜੀ।
ਐਥਨੋਲ ਅਲੱਗ ਹੋ ਜਾਂਦਾ, ਕਾਰ ਦੇ ਰੂਪ ਧਾਰਨ।
ਐਥਨੋਲ ਐਥਨੋਲ ਜਿਹੜਾ ਹੈਗਾ ਬਲੈਂਡ ਹੋ ਕੇ MS, ਇਹਨੂੰ ਕਹਿੰਦੇ ਐਥਨੋਲ ਬਲੈਂਡਡ ਮੋਟਰ ਸਪਿਰਿਟ। ਪਹਿਲਾਂ ਨਾਰਮਲ ਪੈਟਰੋਲ ਆਉਂਦਾ ਸੀ, ਫਿਰ ਮੈਂਡੇਟ ਆਈ ਕਿ 10% ਐਲਕੋਹਲ ਮਿਕਸ ਹੋਏਗੀ, ਐਥਨੋਲ ਮਿਕਸ ਹੋਏਗਾ, ਫਿਰ ਆਈ 12% ਦੀ, ਹੁਣ ਜਿਹੜੀ ਹੈਗੀ ਹੈ 20% ਤੱਕ ਕਰਤੀ ਹੈ। ਇਹ ਹੋ ਸਕਦਾ ਵਧੇ ਵੀ। ਜੇ ਤੁਸੀਂ ਦੇਖੋਗੇ ਤਾਂ ਗਡਕਰੀ ਸਾਹਿਬ ਨੇ ਇੱਕ ਗੱਡੀ ਟੋਇਟਾ ਦੀ, ਉਹ ਫੁੱਲ ਐਥਨੋਲ ਤੇ ਚਲਾਈ ਹੈ, ਤਾਂ ਉਹ ਚੱਲ ਜਾਂਦੀ ਹੈ, ਪਰ ਉਹਦੀ ਕਨਫੀਗਰੇਸ਼ਨ ਉਸ ਤਰ੍ਹਾਂ ਦੀ ਹੋਣੀ ਚਾਹੀਦੀ ਗੱਡੀ ਦੀ ਕਿ ਚੱਲੇ। ਲੇਕਿਨ ਇਹਦਾ E20 ਦਾ ਹੈ ਕਿ ਇਹਦੇ 'ਚ ਕੋਈ ਹੋਰ ਚੇਂਜ ਨਹੀਂ ਆਉਣਾ ਹੈਗਾ, ਉਨੀ ਕੈਲੋਰੀਫਿਕ ਵੈਲਿਊ ਸਰਕਾਰ ਕਹਿੰਦੀ ਹੈ, ਉਨਾ ਹੀ ਸਾਰਾ ਕੁਝ ਹੋਣਾ ਹੈਗਾ। ਲੇਕਿਨ ਇਹ ਆਪਾਂ ਨੂੰ ਜਿਹੜਾ ਹੈਗਾ ਸਪੈਸ਼ਲ ਕੇਅਰ ਲੈਣੀ ਪਏਗੀ ਕਿ ਜਦ ਤੁਸੀਂ ਮੇਨਟੇਨੈਂਸ ਵਿੱਚ ਜਾਂਦੀ ਹੈ ਗੱਡੀ, ਤਾਂ ਤੁਹਾਡੀ ਗੱਡੀ ਵਿੱਚ ਜਾਂ ਤੁਹਾਡੀ ਪਾਰਕਡ ਹੈ, ਬਾਰਿਸ਼ ਹੁੰਦੀ ਹੈ ਤਾਂ ਪਾਣੀ ਦੇ ਕੰਟੈਕਟ 'ਚ ਨਾ ਆਵੇ।